ਪੰਜਾਬ ਸਰਕਾਰ ਮੁਰਦਾਬਾਦ! ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ! ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਠੇਕੇਦਾਰੀ ਸਿਸਟਮ ਮੁਰਦਾਬਾਦ! ਠੇਕੇਦਾਰੀ ਸਿਸਟਮ ਮੁਰਦਾਬਾਦ! ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਅੱਜ ਦੀ ਜਿਹੜੀ ਇੱਕੀ ਬਾਈ ਵੀਹ ਇੱਕੀ ਬਾਈ ਤਿੰਨ ਰੋਜ਼ਾ ਜਿਹੜੀ ਤੇਈ ਤਰੀਕ ਜੇ ਜਿਹੜੀ ਤਿੰਨ ਰੋਜ਼ਾ ਅਸੀਂ ਹੜਤਾਲ ਕਰਨ ਜਾ ਰਹੇ ਹਾਂ ਸਰਕਾਰ ਦੇ ਵਿਰੋਧ, ਕਿਉਂਕਿ ਆਮ ਆਦਮੀ ਪਲਟ- ਪਾਰਟੀ ਦੀ ਜਦੋਂ ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਠੇਕੇਦਾਰੀ ਤੇ ਭਰਤੀ ਨਹੀਂ ਕਰਾਂਗੇ, ਸਾਰੇ ਮਹਿਕਮਿਆਂ ਦੇ ਵਿੱਚ ਜਿਹੜੇ ਵਰਕਰ ਪੱਕੇ ਭਰਤੀ ਕੀਤੇ ਜਾਣਗੇ। ਅੱਜ ਜਿਹੜੀ ਸਰਕਾਰ ਉਸ ਦੇ ਉਲਟ ਠੇਕੇਦਾਰੀ ਤੇ ਭਰਤੀ ਕੀਤੀ ਜਾ ਰਹੀ ਆ, ਕਿਲੋਮੀਟਰ ਜਿਹੜੀਆਂ ਬੱਸਾਂ ਪਾਈਆਂ ਜਾ ਰਹੀਆਂ, ਜਿਸ ਦੇ ਵਿਰੋਧ ਦੇ ਵਿੱਚ ਅਸੀਂ ਤਿੰਨ ਰੋਜ਼ਾ ਹੜਤਾਲ ਕਰਨ ਜਾ ਰਹੇ ਹਾਂ ਤੇ ਇੱਕੀ ਤਰੀਕ ਨੂੰ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਦਾ ਘਿਰਾਓ ਕਰਾਂਗੇ। ਜੇਕਰ ਫਿਰ ਵੀ ਸਾਡੀ ਮੰਗਾਂ ਦਾ ਜਿਹੜਾ ਸੁਣਵਾਈ ਨਾ ਹੋਈ ਤਾਂ ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਕਰਾਂਗੇ ਜਾਂ ਹੋਰ ਜਿਹੜੇ ਤਿੱਖੇ ਸੰਘਰਸ਼ ਕੀਤੇ ਜਾਣਗੇ। ਇਸ ਕਰਕੇ ਅੱਜ ਅਸੀਂ ਪੀਆਰਟੀਸੀ ਦੇ ਗੇਟ ਤੇ ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਹਾਂ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰ ਤਾਂ ਸਾਥੀਓ ਨਿਕੰਮੀ ਹੈਗੀ ਆ, ਜਿਹੜੀ ਆਪਣੀਆਂ ਮੈਨੇਜਮੈਂਟਾਂ ਨੇ ਇਹ ਸਰਕਾਰ ਤੋਂ ਵੀ ਨਿਕੰਮੀਆਂ ਹੋ ਗਈਆਂ, ਕਿਉਂਕਿ ਕਿਲੋਮੀਟਰ ਜਿਹੜੀਆਂ ਗੱਡੀਆਂ ਪਾ ਕੇ ਅਫਸਰਾਂ ਦੀਆਂ ਜੇਬਾਂ ਭਰੀਆਂ ਜਾਂਦੀਆਂ। ਅਫਸਰ ਇਸ ਕਰਕੇ ਕਿਲੋਮੀਟਰ ਵੱਲ ਨੂੰ ਝੁਕਾਅ ਵੱਧ ਕਰਦੇ ਆ ਤੇ ਸਰਕਾਰ ਨੂੰ ਗਲਤ ਸਲਾਹਾਂ ਦੇ ਕੇ ਜਿਹੜਾ ਮਹਿਕਮੇ ਦਾ ਨਿਘਾਰ ਕੀਤਾ ਜਾ ਰਿਹਾ ਹੈ। ਇਸ ਕਰਕੇ ਮੈਨੇਜਮੈਂਟਾਂ ਦੇ ਵੀ ਅਸੀਂ ਮੁਰਦਾਬਾਦ ਗੇਟ ਦੇ ਨਾਲ ਹੀ ਕਰਾਂਗੇ ਸਰਕਾਰ ਦੇ। ਪੀਆਰਟੀਸੀ ਪਨਬਸ ਦੀ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੀਆਰਟੀਸੀ ਪਨਬਸ ਪਨਬਸ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹੁਣ ਮੈਂ ਬੇਨਤੀ ਕਰੂੰਗਾ ਸਾਥੀ ਇੰਦਰਜੀਤ ਸਿੰਘ ਨੂੰ ਆਪਣੇ ਵਿਚਾਰ ਸਾਂਝੇ ਕਰਨ। ਸਾਥੀ ਇੰਦਰਜੀਤ ਸਿੰਘ, ਪਨਬਸ ਲੁਧਿਆਣਾ ਤੋਂ।